ਪੂਰੇ ਚੱਜ ਨਾ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਗੁੱਡ Morning sir.
ਗੁੱਡ ਮਾਰਨਿੰਗ ਵੀ ਕਹਦੇ ਮੁੱਖ ਮੰਤਰੀ ਵਾਂਗੂ ਨਾਲ। ਮੇਰੀ ਗੱਲ ਪੁੱਛਣੀ ਤੂੰ ਸਰ ਵੀ ਠੀਕ ਆ? ਕੰਮ ਦੀ ਗੱਲ, ਕੋਈ ਮਜ਼ਾਕ ਨਹੀਂ। ਡਾਇਟ ਕੀ ਹੈ ਤੇਰੀ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਵਾਲਾ ਬਲੌਗ ਵੀ ਕਹਿੰਦੇ ਸਿਰੇ ਹੀ ਹੋਣ ਵਾਲਾ। ਤੇ ਕੱਲ ਤੁਹਾਨੂੰ ਪਤਾ ਵੀ ਆਪਾਂ Rocket, ਜਿਹੜੇ ਵੀਰਾਂ ਨੇ ਕੱਲ ਵਾਲਾ ਬਲੌਗ ਨਹੀਂ ਦੇਖਿਆ, ਪਹਿਲਾਂ ਤਾਂ ਉਹ ਜਾ ਕੇ ਦੇਖ ਕੇ ਆਓ, ਤੇ ਅੱਜ ਵਾਲੇ ਬਲੌਗ ਨੂੰ ਵੀ ਜਿਹੜੇ ਵੀਰ ਦੇਖੀ ਜਾਂਦੇ ਆ, ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ। ਤੇ ਅੱਜ ਵਾਲਾ ਬਲੌਗ ਮਿੱਤਰੋ ਕਹਿੰਦੇ ਘੈਂਟ ਹੋਣ ਵਾਲਾ ਪੂਰਾ। ਅੱਜ ਆਪਾਂ Rocket ਦੀ ਜਿਹੜੀ ਲੌਂਗ ਰਾਈਡ ਲੈ ਕੇ ਆਵਾਂਗੇ, ਦੇਖਦੇ ਆ ਕਿਵੇਂ ਦੀ ਪਰਫਾਰਮੈਂਸ ਆ, ਕਿਉਂਕਿ ਉਹਦਾ ਫਿਲਟਰ ਆ ਜਿਹੜਾ ਉਹ ਆਪਾਂ ਚੇਂਜ ਕਰਤਾ ਤੇ ਝਟਕੇ ਵਾਲਾ ਕੰਮ ਉਹਦਾ ਬਿਲਕੁਲ ਹੀ ਖਤਮ ਹੋ ਗਿਆ। ਤੇ ਹੁਣ ਮਿੱਤਰੋ ਦਿਨ ਦੀ ਸ਼ੁਰੂਆਤ ਤੁਹਾਨੂੰ ਪਤਾ ਜਿਵੇਂ ਕਿ ਸੂਰਜ ਦੇਵਤਾ ਪ੍ਰਸੰਨ ਹੋਏ ਵੇ, ਇੱਧਰ ਧੁੱਪ ਨਿਕਲੂ, ਮੌਸਮ ਪੂਰਾ ਜੈਂਕੀ ਹੋਇਆ ਵਾ। ਫਾਈਨਲੀ ਮਿੱਤਰੋ Rocket ਚੱਕ ਲਿਆ, ਏਅਰਪੋਰਟ ਇੱਕ ਲੋ ਸੀ, ਦੂਜੇ ਏਅਰਪੋਰਟ ਚੱਕਣੇ ਪਏ ਆ। ਤੇ ਆਪਾਂ ਹੋ ਗਏ ਹੁਣ ਰੈਡੀ। ਅੱਜ ਦੇਖਦੇ ਆਂ ਇਹਦੀ ਰਾਈਡ ਲੈ ਕੇ ਕਿਵੇਂ ਆ। ਮਿੱਤਰੋ ਓਵਰਆਲ ਜਿਹੜੀ Rocket ਦੀ ਪਰਫਾਰਮੈਂਸ ਆ ਉਹ ਹੋ ਗਈ ਅੱਗੇ ਨਾਲੋਂ ਬਹੁਤ ਬੈਟਰ। ਜਿਵੇਂ ਕਿ ਇਹ ਪੈਟਰੋਲ ਸਿੱਧਾ ਜਾਣ ਲੱਗ ਗਿਆ ਹਨਾ, ਉਹਦੇ ਨਾਲ ਓਬਵੀਅਸ ਜੀ ਗੱਲ ਆ ਵੀ ਯਾਰ ਫਰਕ ਤਾਂ ਪੈਣੀ ਸੀ, ਪਰ ਜਿੰਨਾ ਮੈਂ ਸੋਚਿਆ ਸੀ ਉਦੋਂ ਆਪਾਂ ਨੂੰ ਥੋੜਾ ਜਿਹਾ ਵੱਧ ਫਰਕ ਮਿਲਿਆ ਹੈਗਾ। ਫਰਕ ਪੂਰਾ ਫੁੱਲ ਆ ਹੁਣ Rocket ਦਾ, ਮੰਨ ਕੇ ਚੱਲੋ ਥੱਲੇ ਹੀ ਨਿਕਲਦਾ, ਸਵਾਦ ਆ ਗਿਆ ਮਿੱਤਰੋ। ਇਹ ਹੁਣ ਦੋ ਫਾਇਦੇ ਹੋ ਗਏ, ਜਿਵੇਂ ਕਿ ਜੇ ਆਪਾਂ ਏਜੰਸੀ 'ਚ ਸਕੈਨ ਕਰਾਉਂਦੇ, ਸਕੈਨਿੰਗ ਦਾ ਖਰਚਾ ਆਉਣਾ ਸੀ ਆਪਣਾ, ਪੰਪ ਸਿੱਧਾ ਚੇਂਜ ਕਰਦੇ ਉਹ, ਜਾਂ ਉਹਨਾਂ ਨੇ ਇੰਜੈਕਟਰ ਇੰਜੂਕਟਰ ਖੋਲ੍ਹਣੇ ਸੀ। ਹੁਣ ਸਾਰੀ ਚੀਜ਼ ਸੀਲਡ ਹੀ ਰਹਿ ਗਈ ਇਹਦੀ, ਮਤਲਬ ਕੋਈ ਚੀਜ਼ ਆਪਾਂ ਨੂੰ ਪਾਰਟ ਚੇਂਜ ਕਰਨ ਦੀ ਲੋੜ ਨਹੀਂ ਪਈ, ਸਿਰਫ ਇੱਕ ਫਿਲਟਰ ਬਦਲ ਗਈ, ਆਪਣਾ ਕੰਮ ਸਰ ਗਿਆ। ਨਹੀਂ ਘੱਟੋ ਘੱਟ ਮੈਨੂੰ ਲੱਗਦਾ ਸੱਤ ਤੋਂ ਅੱਠ ਹਜ਼ਾਰ ਦਾ ਤਾਂ ਇਹਦਾ ਪੰਪ ਪੰਪ ਹੀ ਆਉਣਾ ਸੀ ਪੈਟਰੋਲ ਵਾਲਾ, ਤੇ ਇੰਜੈਕਟਰ ਉਹ ਚਾਰ ਪੰਜ ਹਜ਼ਾਰ ਦਾ ਇੰਜੈਕਟਰ ਸੀਗਾ। ਤੇ ਮੰਨ ਕੇ ਚਲੋ ਵੀ ਸਿਰੇ ਹੀ ਲੱਗ ਗਿਆ ਗੱਲਬਾਤ ਹੁਣ, ਇਹ ਇੱਕ ਨੰਬਰ ਹੋਇਆ ਪਿਆ ਕੰਮ। ਦੇਖੋ ਮਿੱਤਰੋ, ਬਰਨਾਲੇ ਦੀ ਧਰਤੀ ਤੇ ਗੱਭਰੂ ਨੇ ਕਹਿੰਦੇ ਕਦਮ ਰੱਖ ਲਿਆ। ਤੁਹਾਨੂੰ ਹੈਵੀ ਡਰਾਈਵਰ ਦਿਖਾਉਣਾ, ਇਧਰ ਆਲਟੋ 'ਚ ਬੈਠਾ ਆ, ਲੈ ਖੜੀ ਗੱਡੀ ਦੀ ਸਟੀਅਰਿੰਗ ਘੁਮਾਈ ਜਾਂਦਾ ਚੋਬਰ ਲੈ ਕੇ ਆ ਗਿਆ। ਆਹ ਜਵਾਕ ਦਾ ਮੈਨੂੰ ਕਹਿੰਦਾ ਇੰਕ ਫੜ ਕੇ ਲੈ ਕੇ ਜਾਣੀ ਆ। ਮਿੱਤਰੋ ਬੱਸ ਸਟੈਂਡ 'ਤੇ ਖੜੇ ਆ, ਕੰਮ ਵਾਸਤੇ ਇੰਕ ਚਾਹੀਦੀ ਆ।
ਬਾਈ ਜੀ ਕੰਮ ਦਾ
ਠੀਕ ਆ, ਹਾਂ
ਕੰਮ ਵਾਸਤੇ, ਟੈਟੂ ਵਾਸਤੇ।
ਉਹ ਚੰਗਾ ਉਹ ਭੈਣ ਯਾਰ ਮੇਰੀ ਵੀਡੀਓ ਬਣਾਉਣ ਲੱਗ ਚੰਗਾ ਯਾਰ, ਉਹ ਭੈਣ ਤੁਹਾਨੂੰ ਦੱਸਦਾ।
ਦੱਸ ਦੇ ਚੱਲ ਯਾਰ, ਕੰਮ ਦੀ ਗੱਲ ਪੁੱਛਣੀ ਤੂੰ ਸਰ ਵੀ ਠੀਕ ਆ?
ਹੂੰ
ਕੰਮ ਦੀ ਗੱਲ, ਕੋਈ ਮਜ਼ਾਕ ਨਹੀਂ। ਡਾਇਟ ਕੀ ਹੈ ਤੇਰੀ?
ਆਪਾਂ ਬਈ ਸਵੇਰੇ ਉੱਠ ਕੇ ਦੋ ਤਾਂ ਰੋਟੀਆਂ ਖਾਈ ਦੀਆਂ, ਬਾਰੀਆਂ ਵੀ ਝੂਠ, ਜਿੰਨਾ ਝੂਠ ਮਾਰਦਾ ਦਾ ਕੋਈ ਫਾਇਦਾ ਨਹੀਂ।
ਹੂੰ
ਦੋ ਰੋਟੀਆਂ ਖਾਈ ਦੀਆਂ, ਇੱਕ ਚਾਹ ਪੀ ਦੀ ਆ ਬਸ, ਹੋਰ ਕੁਝ ਖਾਂਦੇ ਨਹੀਂ ਆਪਾਂ।
ਨਾ ਇੰਨਾ ਵਜਨ ਕਿਵੇਂ ਵਧਾਇਆ ਤੁਸੀਂ?
ਬਸ ਇੱਕ ਮੇਰਾ ਬਾਈ ਆ ਹੈਗਾ
ਵਜਨ ਤਾਂ ਇਹਦਾ ਬਈ ਇੱਕ ਕੁਇੰਟਲ ਸੱਤ ਕਿਲੋ ਇਹਦਾ ਵਜਨ।
ਹਾਂ ਹੂੰ
ਹਾਂ ਤੱਕ ਦੇਖ ਲੈ,
ਬਾਕੀ ਡਾਈਟ ਤਾਂ ਇਹਦੀ ਆਹੀ ਹੈ,
ਬੈਲਟ ਵਾਲਾ ਫਿਰ ਗਲੀ ਜੀ ਸਪੈਸ਼ਲ ਕਢਾਉਣੀ ਪੈਂਦੀ ਆ ਕਿ ਨਿਕਲੀ ਮੈਂ?
ਨਾ ਲੋੜ ਹੀ ਨਹੀਂ ਪੈਂਦੀ ਆਪਾਂ ਵੈਸੇ ਕਢਾਉਣੀ ਨਹੀਂ।
ਹੂੰ
ਘਟਾਉਣੀ ਪੈਂਦੀ ਹੈ।
ਲੈ ਮਿੱਤਰੋ ਯਾਰ ਸਰਵੇ ਕੋਲ ਬਹਿ ਗਏ ਹੁਣ, ਚਾਹ ਚੂ ਪੀ ਕੇ ਬਰਨਾਲੇ ਵਾਲੀ ਮੰਡੀ ਦੇ ਵਿੱਚ ਫਿਰਦੇ ਆ। ਆਹ ਐਕਸ਼ਨ ਚ ਆ ਪੂਰੇ ਚੱਜ ਨਾ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਸਰ।
ਗੁੱਡ ਮਾਰਨਿੰਗ ਵੀ ਕਹਦੇ ਮੁੱਖ ਮੰਤਰੀ ਵਾਂਗੂ ਨਾਲ, ਗੁੱਡ ਮਾਰਨਿੰਗ ਵੀ ਨਾਲ ਗੱਭਰੂ ਨੇ ਕਹਿਤਾ। ਇੱਧਰ ਮਿੱਤਰੋ ਕਹਿੰਦੇ ਟਰੈਕਟਰ ਹੀ ਟਰੈਕਟਰ ਖੜਿਆ, ਜਾਂ ਤਾਂ ਜਹਾਜ਼ ਹੀ ਲਈ ਬੈਠਾ ਨਾਲ।
ਮਿੱਤਰੋ ਜਹਾ ਇਹ ਬੰਦੇ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਆਇਆ ਕਰੋ, ਡਿਸਕਾਊਂਟ ਪੰਜ ਹਜ਼ਾਰ
ਹਾਂ, ਡਿਸਕਾਊਂਟ ਮਿਲ ਜੂ ਫਿਰ। ਮਗਰਲੀ ਗੱਲ ਦੱਬ ਗਿਆ ਸੀ ਨਾ, ਲੁਕੋ ਗਿਆ ਸੀ ਭੈਣ ਚੱਕ।
ਉਹ ਦਸ ਹਜ਼ਾਰ ਕਰਤਾ ਚੱਕ।
ਲੈ ਮਿੱਤਰੋ ਕਰੋ ਹਨਾ ਸ਼ੇਅਰ ਦੱਬ ਕੇ। ਤੇ ਮੰਡੀ ਦੇ ਵਿੱਚ ਇਸ ਵਕਤ ਭਟਕਦੇ ਫਿਰਦੇ ਆ, ਮੌਸਮ ਪੂਰਾ ਘੈਂਟ ਹੋਇਆ ਵਾ। ਦੇਖੋ ਇੱਧਰ ਬੱਦਲ ਬੱਦਲ, ਕੈਨੇਡਾ ਵਾਲੇ ਬੱਦਲ ਬਣੇ ਪਏ ਅੱਜ ਤਾਂ।
ਅੜੀ ਕੁਛ ਬਣਾ ਦਿਖਾ ਦਿਖੂਣਾ ਲਈ।
ਕੁਲਚੇ ਯਾਰ ਕੋਲ ਆ ਗਏ, ਕੁਲਚੇ ਵਾਲੇ ਯਾਰ ਕੋਲ ਆ ਗਏ। ਆਹ ਬੰਦੇ ਨਾਲ ਕੁਲਚੇ ਖਾ ਰਹੇ ਆ। ਦੁਬਾਰੇ ਕਰ ਗੁੱਠਾ ਹੁੰਦਾ ਹੈਗਾ ਦਾਣ ਚ।
ਉਹਨੇ ਫੋਨ ਲੈ ਲਾ।
ਆਪਾਂ ਮੰਡੀ ਚੋਂ ਆ ਗਏ ਸੀ ਰਾਜੇ ਕੋਲ, ਰਾਜੇ ਕੋਲੋਂ Rocket ਦੁਬਾਰੇ ਆਪਣੇ ਵਾਲਾ ਚੱਕ ਲਿਆ, ਕਿਉਂਕਿ ਇਹਦੇ ਕੋਲ ਆਪਾਂ ਏਅਰਪੋਰਟ ਧਾਰ ਗਏ ਸੀ ਆਪਣੇ ਜਾਂਦੇ ਜਾਂਦੇ ਵੀ ਚਾਰਜ ਹੋ ਜਾਣਗੇ। ਤੇ ਹੁਣ ਪਾਵਾਂਗੇ ਚੱਲ ਇਹ ਗੇਅਰ ਕੱਢੋ, ਫਿਰ ਮਾਰੋ ਸੈਲਫ ਜਹਾਜ਼ ਦੀ। ਓਕੇ ਆ ਮਾਹੌਲ। ਇੱਧਰੋਂ ਪਹੁੰਚ ਗਏ ਪਿੰਡ ਤੇ ਧੁੱਪ ਦੇ ਵਿੱਚ ਦੇਖੋ ਅੱਗੋਂ ਕਿ ਚਮਕਦਾ ਸਾਰਾ। ਲੈ ਮਿੱਤਰੋ ਸੇਰੂ ਦਾ ਟਾਈਮ ਹੋ ਗਿਆ ਕਹਿੰਦੇ ਗੇੜੇ ਦਾ। ਸੇਰੂ ਇਹ ਤਾਂ ਮੇਰੇ ਸਾਲ ਨੂੰ ਕੁਤੀੜ ਦੇ ਅੱਜ ਨਾ ਅਗਰ ਇਸ ਮੂਡ ਤੇ ਹੋ ਜਾਂਦਾ ਇਹ ਜਮਾ। ਹਾਂ ਗਿੜੀ ਚੜਾ ਆਉਂਦੀ ਆ ਭਾਈ ਨਹੀਂ ਇਧਰੋਂ। ਗਾਇਸ ਕੀ ਹਾਲ ਚਾਲ ਆ ਗਾਇਸ?
ਫੱਟੀ ਹੁੰਦਾ ਹੁਣ ਮੈਂ।
ਬਲਕਾਰ ਬੈਠਾ, ਬਲਕਾਰ ਅੱਜ ਤੈਨੂੰ ਚੀਜ਼ ਭੇਜੀ ਸੀ ਇਹਦੀ। ਬਲਕਾਰ ਕਹਿੰਦਾ ਮੈਂ ਭੁਲੇਖਾ ਖਾ ਗਿਆ। ਪੂਤੀਆ ਡਰਦਾ ਨਹੀਂ ਕੁੱਤੇ ਤੋਂ।
ਉਹਦੀ ਉਹਦੀ ਦੇ ਬਾਜ਼ਾਰ ਕਾਉਣ ਵਾਲੇ ਆ, ਡਰੂਗਾ ਹੀ ਹੁਣ। ਇਹਦਾ ਮੇਰਾ ਦੂਜਾ ਬਣਾ ਫਿਰਦਾ ਓਏ
ਡਾਕੂ
ਡਾਕੂ ਕਿਹਾ ਬੜਾ ਕਿਹਾ।
ਅੱਜ ਤਾਂ ਮੈਂ ਨਾ ਫਰੈਗਨੈਂਸ ਛੱਡੀ ਜਾਂਦਾ, ਇਹ ਫਰੈਗਨੈਂਸ ਛੱਡੀ ਜਾਂਦਾ ਅੱਜ ਤਾਂ।
ਐਤਕੀ ਲੈ ਕੇ ਜਾ ਓਏ ਮੋਣੇ, ਐਤਕੀ ਨੂੰ ਸੀਜ਼ਨ ਤੇ ਲੈ ਕੇ ਨਾ ਫਿਰ ਭਰਜਾਈ ਸਟੇਟਸ ਪਊ।